ਵਯਗਸ ਭਗਤ ਕਵੀ ਜਿਓ ਕੇ ਹਮਮਸ ਕੀਨ ਖੁਦਾਈ ਬੰਦੇ ਤੁਮ ਰਾਜਸ ਮਨ ਪਾਵੇ ਅੱਲਾ ਅਬਦੁਲਦੀਨ ਕੋ ਸਾਹਿਬ ਜੋਰ ਨਹੀਂ ਫਰਮਾਵੇ ਕਾਜੀ ਬੋਲੇ ਬਨ ਨਹੀਂ ਆਵੇ ਰਹਾਓ ਰੋਜਾ ਤਰੇ ਨਵਾਜ ਗੁਜ਼ਾਰੇ ਕਲਮਾ ਪਿਸਤ ਨਾ ਹੋਈ ਸਤਰੇ ਕਬ ਕਟਹੀ ਪਿਤਰ ਜੇਕਰ ਜਾਣੇ ਕੋਈ ਨਵਾਜ ਸੋਈ ਜੋ ਨਿਓ ਵਿਚਾਰੇ ਕਲਮਾ ਅਕਲ ਹੈ ਜਾਣੇ ਪੰਜੋ ਮੁਸਮਸਲਾ ਬੇਛਾਵੇ ਤਬ ਤੋ ਦਿਨ ਪਛਾਨ ਖਸਮ ਪਛਾਨ ਤਰਸ ਕਰ ਜੀ ਮੈਂ ਮਾਰ ਮਣੇ ਕਰ ਫਿੱਕੀ ਆਪ ਜਨਾਏ ਅਬਰ ਕੋ ਜਾਣੇ ਤਬ ਹੋਏ ਪਿਸਤ ਸਰੀ ਕੀ ਮੱਟੀ ਇੱਕ ਦੇਖ ਤਰ ਨਾਨਾ ਤਾਂ ਮੈਂ ਬ੍ਰਹਮ ਪਛਾਨਾ ਕਹੇ ਕਬੀਰ ਪਿਛਤ ਛੋਡ ਕਰ ਦੁਜਿਕ ਸੋ ਮਨ ਮਾਨਾ ਮੱਟੀ ਇੱਕ ਦੇਖ ਤਰ ਨਾਨਾ ਤਾਂ ਮੈਂ ਬ੍ਰਹਮ ਪਛਾਨਾ ਕਹ ਕਬੀਰ ਪਿਛਤ ਛੋੜ ਕਰ ਦੋਜਿਕ ਸੋ ਮਨ ਮਾਨਾ ਇਹ ਸ਼ਬਦ ਸਤਗੁਰ ਕਬੀਰ ਮਹਾਰਾਜ ਜੀ ਨੇ ਰਾਗ ਅਸਦ ਵਿੱਚ ਉਚਾਰਿਆ ਹੋਇਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 480 ਅੰਗ ਤੇ ਸ਼ਿਸ਼ੁਭਤ ਹੈ ਸਤਗੁਰ ਕਬੀਰ ਮਹਾਰਾਜ ਜੀ ਜੋ ਲੋਕ ਸਿਮਰਨ ਕਰਦੇ ਆ ਉਸ ਦੀ ਬੰਦਗੀ ਕਰਦੇ ਹੈ ਨਵਾਜ ਗੁਜਾਰਦੇ ਹੈ ਕਲਮਾ ਪੜ੍ਹਦੇ ਹੈ ਉਹਨਾਂ ਨੂੰ ਜੀਵ ਨੂੰ ਸਮਝਾਉਣ ਕਰ ਰਹੇ ਕਿ ਜਿਹੜੇ ਤੁਸੀਂ ਇਹ ਕੰਮ ਕਰਦੇ ਹੋ ਜੇਕਰ ਮਨ ਤੋਂ ਦਖਤੇ ਹੋਰ ਹੈ ਤੇ ਇਹ ਕੰਮ ਤੁਸੀਂ ਕਰ ਰਹੇ ਹੋ ਫਿਰ ਇਸ ਦਾ ਕੋਈ ਫਾਇਦਾ ਨਹੀਂ ਇਹਨਾਂ ਨੇ ਤੁਹਾਨੂੰ ਪਿਛਤ ਵਿੱਚ ਜਿਹੜੀ ਤੁਸੀਂ ਬਹਿਸ਼ ਤਰਪ ਰਹੇ ਹੋ ਤੁਸੀਂ ਉੱਥੇ ਪਹੁੰਚ ਨਹੀਂ ਸਕਦੇ ਕਿਉਂਕਿ ਮਨ ਦਾ ਉਸ ਦੇ ਨਾਲ ਇਕਾਗਰਤਾ ਕਰਕੇ ਹੀ ਮਨ ਦੇ ਨਾਲ ਸੁੰਨ ਸਮਧੀ ਵਿੱਚ ਪਹੁੰਚ ਹੋਣਾ ਹੈ ਜੇਕਰ ਤੁਸੀਂ ਜੀਵ ਦੇ ਨਾਲ ਤਾਂ ਧੱਕਾ ਕਰਦੇ ਹੋ ਅਰ ਦੂਸਰੇ ਪਾਸੇ ਲੋਕ ਦਿਖਾਵੇ ਲਈ ਰੋਜ਼ੇ ਵੀ ਰੱਖਣੇ ਕਲਮਾ ਪੜ੍ਹਨੀ ਨਵਾਜ਼ ਪੜ੍ਹਨੀ ਇਹ ਜਿਹੜੇ ਕਰਮ ਹੈ ਫਿਰ ਤੁਹਾਨੂੰ ਇਹ ਕਿਸੇ ਵੀ ਤਰੀਕੇ ਦੇ ਨਾਲ ਬਿਹਸਤ ਵਿੱਚ ਨਹੀਂ ਕਿ ਕਰ ਜੀਵ ਤੇ ਧੱਕਾ ਕਰਨਾ ਹੈ ਤਾਂ ਇਹ ਤਾਂ ਨਰਕ ਦਾ ਰਸਤਾ ਤੁਹਾਡੇ ਲਈ ਬਣਾਵਾਂਗੇ ਸੋ ਸਤਗੁਰ ਕਬੀਰ ਮਹਾਰਾਜ ਜੀ ਸਮਝਾਵੇ ਸ਼ਬਦ ਦੇ ਵਿੱਚ ਹਮ ਮਸਕੀਨ ਖੁਦਾਈ ਬੰਦੇ ਤੁਮ ਰਾਜਸ ਮਨ ਪਾਵੇ ਕਿੰਦੇ ਅਸੀਂ ਤਾਂ ਨਿਮਾਣੇ ਜਿਹੇ ਉਸ ਪਰਮਾਤਮਾ ਦੇ ਜੀਵ ਹਾਂ ਪਰ ਤੈਨੂੰ ਜੋ ਲੱਗਦਾ ਹੈ ਕਿ ਰਾਜ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਰਾਜ ਦੇ ਵਿੱਚ ਰਹਿਣਾ ਚਾਹੁੰਦੇ ਹੋ ਅਸੀਂ ਤਾਂ ਉਸ ਦੀ ਬੰਦਗੀ ਦੇ ਵਿੱਚ ਹੀ ਸਾਡਾ ਮਨ ਖੁਸ਼ ਹੁੰਦਾ ਹੈ ਅਸੀਂ ਉਸ ਦੇ ਨਿਮਾਣੇ ਜਿਹੇ ਜੀਵ ਹਾਂ ਤੁਸੀਂ ਰਾਜ ਕਰਨ ਵਾਲੇ ਰਾਜੇ ਹੋ ਅੱਲਾ ਅਬਦੁਲਦੀਨ ਕੋ ਸਹਬ ਜੋ ਨਹੀਂ ਫਰਮਾਵੇ ਜੋ ਉਸ ਨੇ ਸਾਰੇ ਖਲਕਤ ਪੈਦਾ ਕੀਤੀ ਹੋਈ ਹੈ ਕਹਿੰਦੇ ਉਸ ਪਰਮਾਤਮਾ ਦੀ ਹੈ ਸਭ ਤੋਂ ਪਹਿਲਾ ਮਜਬਤਾ ਉਸ ਪਰਮਾਤਮਾ ਦਾ ਹੈ ਉਸ ਅੱਲਾ ਦਾ ਹੈ ਜਿਸ ਦੇ ਕਰਕੇ ਹੈ ਅੱਬਲ ਅੱਲਾ ਨੂਰ ਅਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ जग ਉਪਜਿਆ ਕੌਣ ਭਲੇ ਕੌਣ ਬੰਦੇ ਕਹਿੰਦੇ ਸਾਰਾ ਇੱਕੋ ਹੀ ਨੂਰ ਦੇ ਨਾਲ ਉਸ ਨੇ ਦੁਨੀਆ ਨੂੰ ਬਣਾਇਆ ਹੈ ਤਾਂ ਫਿਰ ਇੱਥੇ ਚੰਗਾ ਮੜਾ ਤਾਂ ਕੋਈ ਹੋ ਹੀ ਨਹੀਂ ਪਰ ਤੁਸੀਂ ਜਦੋਂ ਜੋਤ ਧਗਾਣਾ ਕਰਦੇ ਹੋ ਤੇ ਇਹ ਤਾਂ ਪਰਮਾਤਮਾ ਹੁਕਮ ਨਹੀਂ ਦਿੰਦਾ ਇਹ ਅੱਲਾਹ ਹੁਕਮ ਨਹੀਂ ਦਿੰਦਾ ਇਸ ਕਰਕੇ ਜੀਵ ਦੇ ਉੱਤੇ ਧੱਕਾ ਕਰਨਾ ਇਹ ਕੋਈ ਮਜਬ ਨਹੀਂ ਹੈ ਸੋ ਸਭ ਤੋਂ ਪਹਿਲਾ ਮਜਬ ਤਾਂ ਦੁਨੀਆ ਦੇ ਉੱਤੇ ਉਸ ਪਰਮਾਤਮਾ ਦਾ ਹੀ ਹੈ ਜਿਸ ਨੇ ਸਾਰੀ ਦੁਨੀਆ ਨੂੰ ਇੱਕ ਨੂਰ ਦੇ ਨਾਲ ਬਣਾਇਆ ਜਿਸ ਦਾ ਨਾਮ ਸਭ ਤੋਂ ਪਹਿਲਾ ਦੁਨੀਆ ਦੇ ਉੱਤੇ ਹੈ ਸੋ ਉਸ ਅੱਲਾਹ ਨੇ ਸਾਰੀ ਦੁਨੀਆ ਨੂੰ ਇੱਕੋ ਜਿਹਾ ਬਣਾ ਕੇ ਭੇਜਿਆ ਇੱਕੋ ਹੀ ਦੁਨੀਆ ਤੇ ਮਜਬ ਹੋਣਾ ਚਾਹੀਦਾ ਉਹ ਮਜਬ ਹੈ ਕਿ ਦੂਸਰੇ ਦਿਨਾਂ ਤੱਕ ਕੰਨ ਨਾ ਡਾਇਆ ਕਰਨੀ ਹੈ ਆਪ ਤੋਂ ਮਾੜੇ ਦਿਨਾਂ ਨਾਲ ਔਰ ਵੱਡੇ ਜੀ ਸਤਿਕਾਰ ਕਰਨਾ ਪਰ ਇੱਥੇ ਮਜਬ ਜਿਹੜੇ ਤੁਸੀਂ ਰਾਜ ਕਰਨ ਦੇ ਖਤਰ ਆਪਣੇ ਆਪਣੇ ਬਣਾ ਲਏ ਕਿ ਇੱਕ ਨੂੰ ਮਾੜਾ ਕਹਿਣਾ ਦੂਸਰੇ ਨੂੰ ਚੰਗਾ ਕਹਿਣਾ ਇਹ ਤਾਂ ਅੱਲਾ ਦਾ ਕੋਈ ਹੁਕਮ ਨਹੀਂ ਹੈ ਅੱਲਾ ਦਾ ਕੋਈ ਫਰਮਾਨ ਨਹੀਂ ਹੈ ਕਿ ਦੂਸਰੇ ਨਾਲ ਤੱਕਾ ਕਰੋ ਕਾਜੀ ਬੋਲਿਆ ਬੰਨ ਨਹੀਂ ਆਵੇ ਕਿnde ਜਿਹੜਾ ਕਾਜੀ ਬੋਲ ਰਿਹਾ ਇਹ ਮੰਨਨ ਨੂੰ ਨਹੀਂ ਪੰਦਾ ਇਹ ਚੰਗਾ ਨਹੀਂ ਲੱਗਦਾ ਇਹ ਨਹੀਂ ਜੋ ਤੂੰ ਬੋਲ ਰਿਹਾ ਠੀਕ ਹੈ ਇਹ ਠੀਕ ਨਹੀਂ ਹੈ ਰੋਜ ਜਾ ਤਰੇ ਨਵਾਜ਼ ਗੁਜ਼ਾਰੇ ਕਲਮਾ ਪਛਤ ਨਾ ਹੋਈ ਕਿnde ਤੂੰ ਰੋਜ਼ੀ ਵੀ ਰੱਖਦਾ ਹੈ ਨਵਾਜ਼ ਵੀ ਗਜ਼ਾਰਦਾ ਹੈ ਕਲਮਾ ਵੀ ਪਰਦਾ ਹੈ ਕਿ ਮੈਨੂੰ ਬਹਿਸ਼ਤ ਮਿਲੇਗੀ ਲੇਕਿਨ ਕਹਿੰਦੇ ਬਹਿਸ਼ਤ ਮਿਲਣੀ ਨਹੀਂ ਜਿੰਨਾ ਮਰਜੀ ਤੁਸੀਂ ਇਹ ਦੁਨੀਆ ਨੂੰ ਦਖਲਣ ਲਈ ਕਰ ਰਹੇ ਹੋ ਇਸ ਦਾ ਕੋਈ ਫਾਇਦਾ ਨਹੀਂ ਹੈ ਜੇਕਰ ਤੁਸੀਂ ਜੀਵ ਦੇ ਨਾਲ ਟੱਕਾ ਕਰਦੇ ਹੋ ਦੂਸਰੇ ਨਾਲ ਬੇਨਸਾਫੀ ਕਰਦੇ ਹੋ ਸੱਚ ਦੇ ਮਾਰਗ ਨੂੰ ਛੱਡਦੇ ਹੋ ਤਾਂ ਇਹ ਚੀਜ਼ਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ ਕਿਉਂਕਿ ਜਿਹੜੇ ਰੋਜ਼ੇ ਰੱਖਣੇ ਹਨ ਕੋਈ ਵਰਤ ਰੱਖਣਾ ਹੈ ਕੋਈ ਕੁਝ ਵੀ ਕਰਨਾ ਹੈ ਤਾਂ ਉਹਨਾਂ ਚੀਜ਼ਾਂ ਦਾ ਰੱਖੋ ਜਿਸ ਤੇ ਨਾਲ ਮਨੁੱਖਤਾ ਨੂੰ ਫਾਇਦਾ ਹੋਵੇ ਤੁਸੀਂ ਹਰ ਸਮੇ 70 ਕਾਬਾ ਕੱਟ ਹੀ ਪੀਤਰ ਜੇ ਕਰਜ਼ਾ ਨੇ ਕੋਈ ਉਹ ਤਾਂ ਕਹਿੰਦੇ ਅੰਦਰ ਹੈ ਪਰਮਾਤਮਾ ਉਹ ਕਾਬਾ ਅੰਦਰ ਹੈ ਤੁਸੀਂ ਕਾਬਾ ਕਿਡਲ ਬਣਾ ਰਹੇ ਹੋ ਦਸਵੇਂ ਦਵਾਰ ਨੂੰ ਹੀ ਕਾਬਾ ਕਹਿੰਦੇ ਹੈ ਦਸਵੇਂ ਦਵਾਰ ਨੂੰ ਹੀ ਮੱਕਾ ਕਹਿੰਦੇ ਸੋ ਜੇ ਕ ਤੁਸੀਂ ਅੰਦਰ ਨਹੀਂ ਦੇਖ ਰਹੇ ਆਪਣੇ ਅੰਦਰ ਚਾਹਕ ਨਹੀਂ ਰਹੇ ਅੰਤਰੀਵ ਦੇ ਵਿੱਚ ਜਾਣਾ ਨਹੀਂ ਚਾਹੁੰਦੇ ਤੇ ਚਾਹੇ ਰੋਜ਼ੇ ਰੱਖੋ ਚਾਹੇ ਨਵਾਜ਼ ਪੜੋ ਚਾਹੇ ਕਲਮਾ ਪੜੋ ਇਹ ਤੁਹਾਨੂੰ ਬਹਿਸ਼ਤ ਵਿੱਚ ਨਹੀਂ ਲੈ ਕੇ ਜਾ ਸਕਦੇ ਕਿਉਂਕਿ ਜੇਕਰ ਅਸੀਂ ਇਹ ਕਿ ਇਹ ਕਿ ਅਸੀਂ ਕੋਈ ਵਰਤ ਰੱਖ ਲਿਆ ਬਹੁਤ ਵੱਡੀ ਗੱਲ ਕਰ ਲਈ ਇਹਦੇ ਨਾਲ ਕੁਝ ਨਹੀਂ ਬਣਦਾ ਕਿਉਂਕਿ ਸਤਗੁਰੂ ਅਮਰਦਾਸ ਜੀ ਨੇ ਕਹਿੰਦੇ ਆਪਣੇ ਭਤੀਜੇ ਨੂੰ ਜਦੋਂ ਲੱਕੜਾਂ ਲੈਣ ਲਈ ਹੁਕਮ ਕੀਤਾ ਕਿ ਜਾ ਮੰਡੀ ਤੋਂ ਲੱਕੜਾਂ ਲੈ ਤਾਂ ਉਹਨਾਂ ਨੇ ਕਹਿੰਦੇ ਇੱਕ ਰਮਾਲ ਦਿੱਤਾ ਕਿ ਉਹਦੀ ਰਜਤ ਰਣਾ ਉਹਦੇ ਹੁਕਮ ਦੇ ਵਿੱਚ ਰਹਿਣਾ ਤੇ ਨਾ ਉੱਥੇ ਕੁਝ ਨਹੀਂ ਹੁੰਦਾ ਜਦੋਂ ਕਿ ਉਸ ਦੀ ਮਾਤਾ ਨੇ ਕਿਹਾ ਕਿ ਮੇਰੇ ਪੁੱਤਰ ਨੂੰ ਕੁਝ ਹੋ ਨਾ ਜਾਵੇ ਉੱਥੇ ਪੂਤ ਪ੍ਰਿਤ ਚੜੇਲਾ ਹੈ ਕਹਿੰਦੇ ਕੁਝ ਨਹੀਂ ਹੁੰਦਾ ਮੰਡੀ ਦੇ ਵਿੱਚ ਗਿਆ ਜਿਵੇਂ ਕਿ ਅਪਰੋਜਨ ਦੀ ਗੱਲ ਕਰਦੇ ਕੁਝ ਦਿਨ ਵਿਦ ਦੇ ਗਏ ਲਕੜਾਂ ਉਹਨਾਂ ਬਿਆਸ ਦੇ ਵਿੱਚ ਕੱਟ ਕੇ ਪਾਣੀ ਚਤਾਵ ਦੇਣੀ ਹੈ ਅੱਗੇ ਉਹਨਾਂ ਨੇ ਗੋਵਿੰਦਵਾਲ ਆਗੜ ਉਹਨਾਂ ਨੇ ਫੜ ਲੈਣੀ ਦਿਨ ਵਿਦ ਦੇ ਗਏ ਇੱਕ ਨਿਕ ਦਿਨ ਅਕਾदशी ਦਾ ਵਰਤ ਉਸ ਰਾਜੇ ਨੇ ਪਰਜਾ ਨੂੰ ਕਿਹਾ ਹੋਇਆ ਸਿਆਜੇ ਕਾਦਸ਼ੀ ਦਾ ਬਰਤ ਹੈ ਉਹਨੇ ਨੇ ਰੱਖਿਆ ਚੁੱਲਾ ਬਾਲਿਆ ਭੋਜਨ ਬਣਾਇਆ ਛਕਿਆ ਸ਼ਿਕਾਇਤ ਹੋਈ ਰਾਜੇ ਦੇ ਦਰਬਾਰ 'ਚ ਕਿ ਇਸਨੇ ਕਾਦਸ਼ੀ ਦਾ ਬਰਤ ਨਹੀਂ ਰੱਖਿਆ ਉਹਨੂੰ ਜਦੋਂ ਬੁਲਾਇਆ ਗਿਆ ਪੁੱਛਿਆ ਗਿਆ ਕਿ ਤੈਨੂੰ ਪਤਾ ਨਹੀਂ ਕਿ ਅੱਜ ਕਾਦਸ਼ੀ ਦਾ ਬਰਤ ਹੈ ਤਾਂ ਕਹਿੰਨ ਲੱਗੇ ਅਸੀਂ ਬਰਤ ਤਾਂ ਰੋਜ਼ ਰੱਖਦੇ ਹਾਂ ਉਹ ਕਹਿੰਦੇ ਤੁਸੀਂ ਕਿਹੜਾ ਬਰਤ ਰੱਖਦੇ ਕਹਿੰਦੇ ਅਸੀਂ ਰੋਜ਼ ਅੱਖਾਂ ਦਾ ਬਰਤ ਰੱਖਦੇ ਹਾਂ ਕਿ ਅਸੀਂ ਗਲਤ ਨਜ਼ਰ ਦੇ ਨਾਲ ਕਿਸੇ ਨੂੰ ਤੱਕਣਾ ਨਹੀਂ ਕੰਨਾਂ ਦਾ ਬਰਤ ਰੱਖਦੇ ਹਾਂ ਗਲਤ ਸੁਣਨਾ ਨਹੀਂ ਪੈਰਾਂ ਦਾ ਬਰਤ ਰੱਖਦੇ ਹਾਂ ਕੋ ਸੰਗਤ ਦੇ ਵਿੱਚ ਜਾਣਾ ਨਹੀਂ ਹੱਥਾਂ ਦਾ ਬਰਤ ਰੱਖਦੇ ਹਾਂ ਗਲਤ ਕਾਰਨੇ ਕਰਨੇ ਕਿਸੇ ਤੇ ਤੱਕਰ ਨਹੀਂ ਕਰਨਾ ਜ਼ਬਾਨ ਦਾ ਬਰਤ ਰੱਖਦੇ ਹਾਂ ਗਲਤ ਬੋਲਣਾ ਨਹੀਂ ਸਤਕਾਕ ਦੇਣਾ ਹਰ ਇੱਕ ਨੂੰ ਸਭ ਨੂੰ ਇੱਕ ਨਜ਼ਰ ਦੇ ਨਾਲ ਦੇਖਣਾ ਰਾਜੇ ਨੇ ਜਦੋਂ ਇਹ ਗੱਲ ਸੁਣੀ ਉਹ ਕਹਿੰਦੇ ਸਦਾਈ ਹੈ ਜੇਲ੍ਹ ਦੇ ਵਿੱਚ ਪਾ ਦਿਓ ਉਸ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਬਾਣਾ ਵਰਤਿਆ। ਉਸ ਦਾ ਲੜਕਾ ਬਿਮਾਰ ਹੋਇਆ। ਇੱਕਦਮ ਸਭ ਸੰਗਤ ਜਿੰਨੇ ਲੋਕ ਸੀ ਉਦਾਸ ਹੋ ਗਏ ਕਿ ਰਾਜੇ ਦਾ ਇੱਕੋ ਹੀ ਲੜਕਾ ਹੈ। ਉਹ ਵੀ ਬਿਮਾਰ ਹੋ ਗਿਆ ਬਚਣ ਦੀ ਉਮੀਦ ਨਹੀਂ। ਜਿਹੜਾ ਸੰਤਰੀ ਜੇਲ੍ਹ ਦਾ ਉਸ ਦੇ ਬੀਜ ਦੋਸ ਨੇ ਦੇਖਿਆ ਜਿਹਦੇ ਤੇ ਮੁਸਕਰਾਟ ਨਹੀਂ ਹੈ। ਉਹਨਾਂ ਨੇ ਪੁੱਛਿਆ ਕਿ ਪਹਿਲਾਂ ਤਾਂ ਤੁਸੀਂ ਬਹੁਤ ਖੁਸ਼ ਰਹਿੰਦੇ ਸੀ। ਅੱਜ ਕਿਉਂ ਉਦਾਸ? ਕਹਿੰਦੇ ਰਾਜੇ ਦਾ ਲੜਕਾ ਠੀਕ ਨਹੀਂ ਹੈ। ਉਹ ਕਹਿੰਦੇ ਵੀ ਜੇ ਠੀਕ ਹੋ ਜਾਵੇ ਕਿੰਦੇ ਫੱਟਾ ਤੁਸੀਂ ਮਾਲੋ ਮਾਲ ਹੋ ਜਮੋਗੇ ਸੋ ਉਹਨਾਂ ਨੇ ਉਸ ਨੂੰ ਕਹਿ ਕੇ ਮੈਂ ਠੀਕ ਕਰ ਸਕਦਾ ਉਹਨਾਂ ਨੂੰ ਬਾਹਰ ਕੱਢਿਆ ਗਿਆ ਰਾਜੇ ਦੇ ਲੜਕੇ ਦੇ ਕੋਲ ਲੈ ਕੇ ਗਏ ਲੜਕੇ ਨੂੰ ਕੋਲ ਬੈਠ ਕੇ ਉਸਨੇ ਜਪਜੀ ਸਾਹਿਬ ਦਾ ਪਾਠ ਕੀਤਾ ਪਾਠ ਖਤਮ ਹੋਣ ਤੇ ਅਰਦਾਸ ਕਰਕੇ ਜਿਹੜਾ ਗੁਰੂ ਮਹਾਰਾਜ ਜਿੰਨੇ ਰਮਾਲ ਦਿੱਤਾ ਸੀ ਉਸ ਦੇ ਚਿਹਰੇ ਤੇ ਫੇਰਿਆ ਔਰ ਲੜਕਾ ਉੱਠ ਕੇ ਬੈਠ ਗਿਆ ਔਰ ਉਸ ਨੂੰ ਕਿਹਾ ਕਿ ਬਾਹੇ ਗੁਰੂ ਘਰ ਜਦੋਂ ਉਸਨੇ ਬਾਹੇ ਗੁਰੂ ਕਿਹਾ ਤੇ ਰਾਜਾ ਬਹੁਤ ਖੁਸ਼ ਹੋ ਗਿਆ ਔਰ ਉਸ ਦੀ ਬਹੁਤ ਹੀ ਸੇਵਾ ਹੋਣੀ ਸ਼ੁਰੂ ਹੋ ਗਈ ਉਸ ਦੇ ਮਨ ਦੇ ਵਿੱਚ ਹੰਮੇ ਆ ਗਈ ਕਿ ਆਪਾਂ ਵਾਪਸ ਜਾ ਕੇ ਕੀ ਕਰਨਾ ਹੈ ਇੱਥੇ ਬੜੀ ਪੂਜਾ ਹੋਣ ਲੱਗ ਪਈ ਹੈ ਉਹ ਜਿਹੜੀ ਸ਼ਕਤੀ ਸੀ ਉਹ ਤਾਂ ਗੁਰੂਆਂ ਦੇ ਦਿੱਤੀ ਹੋਈ ਸੀ ਉਹ ਖਤਮ ਹੋ ਗਈ ਖਤਮ ਹੁੰਦੇ ਸਾਰ ਉਸ ਨੂੰ ਸੁਪਨਾ ਇੱਕ ਦਿਨ ਆਉਂਦਾ ਹੈ ਕਿ ਤੂੰ ਇੱਥੇ ਦੌੜ ਜਾ ਹਾਂ ਤੂੰ ਪਕੜਿਆ ਜਾਵੇਗਾ ਉਹ ਨਸ ਕੇ ਜਦੋਂ ਦੌੜ ਕੇ ਗੁਰੂ ਮਹਾਰਾਜ ਦੇ ਦਰਬਾਰ ਦੇ ਵਿੱਚ ਆਉਂਦਾ ਹੈ ਰੋਂਦਾ ਹੈ ਮੈਨੂੰ ਮਾਫ ਕਰ ਦਿਓ ਮੇਰੇ ਵਿੱਚ ਹੰਕਾਰ ਆ ਗਿਆ ਸੀ ਕਿ ਮੈਂ ਸਭ ਕੁਝ ਠੀਕ ਕਰ ਸਕਦਾ ਮੈਨੂੰ ਨੇ ਸੇ ਪਤਾ ਕਿ ਸ਼ਕਤੀ ਤੁਹਾਡੀ ਬਖਸ਼ੀ ہوئی ਹੈ ਤਾਂ ਉਹਨਾਂ ਨੇ ਕਿਹਾ ਕਿ ਤੂੰ ਮੈਂ ਮੇਰੀ ਚ ਆ ਗਿਆ ਸੀ ਹੰਕਾਰ ਤੈਨੂੰ ਹੋ ਗਿਆ ਸੀ ਇਹ ਤਾਂ ਸ਼ਕਤੀ ਮੇਰੀ ਵੀ ਨਹੀਂ ਉਸ ਦੀ ਦਿੱਤੀ ਹੋਈ ਹੈ ਸੋ ਜੇਕਰ ਅਸੀਂ ਮਨ ਦੇ ਵਿੱਚ ਸਾਡੇ ਕੁਝ ਹੋਰ ਹੈ ਅਸੀਂ ਰੋਜ਼ੇ ਵੀ ਰੱਖ ਲਈਏ ਨਵਾਜ਼ ਵੀ ਪੜ ਲਈਏ ਕਲਮੇ ਵੀ ਪੜਦੇ ਹਾਂ ਅਸੀਂ ਇਹ ਸੂਚੀ ਕਿ ਇਨ੍ਹਾਂ ਚੀਜ਼ਾਂ ਨਾਲ ਅਸੀਂ ਬ੍ਰਿਸ਼ਟ ਵਿੱਚ ਜਾਣਾ ਨਹੀਂ ਜਾ ਸਕਦੇ ਜਿੰਨੀ ਤੱਕ ਮਨ ਜਿਹੜਾ ਸਾਡਾ ਉਹ ਸਾਫ਼ ਨਹੀਂ ਹੈ ਇੰਨਾ ਸਾਫ਼ ਹੋ ਜਾਣਾ ਚਾਹੀਦਾ ਕਿ ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ ਪਾਛੇ ਲੱਗੋ ਹਰ ਫਿਰੇ ਕਹਿਤ ਕਬੀਰ ਕਬੀਰ ਮਨ ਦਾ ਸੌਦਾ ਮਨ ਦਾ ਹੈ ਉਹ ਮਨ ਦਾ ਜਿਹੜਾ ਮਨ ਸਾਰੇ ਹੁਕਮ ਕਰਦਾ ਹੈ ਇੰਦਰੀਆਂ ਨੂੰ ਕਿ ਤੂੰ ਹੁਣ ਆ ਕਰਨਾ ਤੂੰ ਨਾ ਆ ਕਰਨਾ ਸੱਤਰ ਕਾਬਾ ਕੱਟ ਹੀ ਪੀਤਰ ਜੇ ਖਰਜਾਨੇ ਕੋਈ ਉਹ ਤਾਂ ਕਹਿੰਦੇ ਅੰਦਰੇ ਕਾਬਾ ਹੈ ਜੇਕਰ ਤੂੰ ਸਮਝਣ ਵਾਲਾ ਸਮਝ ਲਵੇ ਅੰਦਰ ਉਸ ਨੂੰ ਦੇਖਣਾ ਹੈ ਆਪਣੇ ਕਿ ਇੱਥੇ ਹੀ ਮੱਕਾ ਹੈ ਇੱਥੇ ਹੀ ਕਾਬਾ ਹੈ ਇੱਥੇ ਹੀ ਸੱਚਖੰਡ ਹੈ ਇੱਥੇ ਹੀ ਬੇਗਮਪੁਰਾ ਹੈ ਸਭ ਕੁਝ ਬੰਦੇ ਦੇ ਅੰਦਰ ਹੈ ਨਵਾਜ਼ ਸੋਈ ਜੋ ਨਿਉ ਬਚਾਰੇ ਕਲਮਾ ਅਕਲ ਹੈ ਜਾਣੇ ਨਵਾਜ਼ ਤਾਂ ਕਹਿੰਦੇ ਉਹ ਹੁੰਦੀ ਹੈ ਜੇ ਜੁਦਜਾ ਨੂੰ ਨਿਆਂ ਦੇਵੇ ਦੂਜਿਆਂ ਨਾਲ ਇਨਸਾਫ ਕਰੇ ਕਿਸੇ ਦੇ ਨਾਲ ਤੱਕਾ ਨਾ ਹੋਵੇ ਉਹ ਨਿਆਂ ਨੂੰ ਵਿਚਾਰੇ ਕਿ ਕੀ ਵਿਚਾਰਨਾ ਹੈ ਤੇ ਕਲਮਾ ਉਹ ਹੈ ਕਿ ਤੈਨੂੰ ਅਕਲ ਜਿਹੜੀ ਹੈ ਉਹ ਇਨਸਾਫ ਕਰਨ ਲਈ ਪਰਮਾਤਮਾ ਬਖਸ਼ ਦੇਵੇ ਉਹ ਕਲਮਾ ਹੋਗਾ ਤੇਰਾ ਸੋ ਸਾਰੇ ਹੀ ਜੋ ਇਸ ਲਾਈਨ ਦੇ ਵਿੱਚ ਪਰਮਾਤਮਾ ਨੂੰ ਸਿਮਰਨ ਲਈ ਉਸ ਦੀ ਬੰਦਗੀ ਕਰਨ ਲਈ ਕੀਤਾ ਜਾਂਦਾ ਉਹਨਾਂ ਦੇ ਬਾਰੇ ਚ ਨਵਾਜ਼ ਬਾਰੇ ਵੀ ਕਲਮਾ ਬਰੇ ਵੀ ਸਤਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਕਿ ਤੇਰੀ ਨਵਾਜ਼ ਤਾਂ ਹੀ ਮਨਜ਼ੂਰ ਹੋਣੀ ਜੇਕਰ ਤੂੰ ਦੂਸਰਿਆਂ ਲਈ ਇਨਸਾਫ ਕਰੇਂਗਾ ਟੱਕਾ ਨਹੀਂ ਕਰੇਂਗਾ ਪੰਜੋ ਮੁਸ ਮਸਲਾ ਬਚਾਵੇ ਤਬ ਤੋ ਦੀਨ ਪਛਾਨੇ ਜੇਕਰ ਕਹਿੰਦੇ ਤੂੰ ਪੰਜਾਂ ਚੋਰਾਂ ਨੂੰ ਠਗਣ ਵਾਲੇ ਚੋਰਾਂ ਨੂੰ ਕੰਟਰੋਲ ਕਰ ਲਵੇਂ ਕਾਮ ਕ੍ਰੋਧ ਲੋੰਗੋ ਹੰਕਾਰ ਨਾ ਖਤਮ ਕਰ ਲਵੇਂ ਤਾਂ ਫਿਰ ਉਹ ਤੇਰਾ ਮਸਲਾ ਹੈ ਫਿਰ ਉਸ ਮਸੱਲੇ ਤੇ ਬੈਠ ਕੇ ਤੂੰ ਫਿਰ ਤੈਨੂੰ ਦੀਨ ਦਾ ਪਤਾ ਲੱਗਣਾ ਕਿ ਮਜਬ ਕੀ ਹੈ ਫਿਰ ਤੈਨੂੰ ਉਸ ਮਸੱਲੇ ਤੇ ਬੈਠ ਕੇ ਜਦੋਂ ਤੂੰ ਨਵਾਜ਼ ਗਜਾਰੇਗਾ ਕਲਮਾ ਪੜ੍ਹੇਗਾ ਫਿਰ ਤੈਨੂੰ ਪਤਾ ਲੱਗਣਾ ਕਿ ਇਸ ਸਰੀਰ ਦੇ ਵਿੱਚ ਮੈਂ ਕਾਮ ਕ੍ਰੋਧ ਨੂੰ ਮਹੰਕਾਰ ਨੂੰ ਖਤਮ ਕਰ ਦਿੱਤਾ ਤੇ ਮਨ ਮੇਰਾ ਨੀਵੇਂ ਪਾਸੇ ਨੂੰ ਨੀਮਾ ਹੋ ਗਿਆ ਔਰ ਮਤ ਉੱਚੀ ਹੋ ਗਈ ਫਿਰ ਦੀਨ ਜਿਹੜਾ ਉਹ ਤੂੰ ਪਛਾਣ ਲਵੇਗਾ ਖਸਮ ਪਛਾਣ ਤਰਸ ਕਰ ਜੀਪੇ ਮਾਰ ਮਣੀ ਕਰ ਫਤ ਫਿੱਕੀ ਉਹ ਕਹਿੰਦੇ ਆਪਣੇ ਮਾਲਕ ਨੂੰ ਪਛਾਣ ਕਿਵੇਂ ਪਛਾਣੇਗਾ ਜੇਕਰ ਪਰਮਾਤਮਾ ਦੀ ਕਿਰਪਾ ਹੋ ਗਈ ਤੇਰੇ ਤੇ ਤੂੰ ਜੀਵ ਦੇ ਉੱਤੇ ਦਇਆ ਕਰ ਜੀਵ ਤੇ ਦਇਆ ਕਰਨਾ ਹੀ ਸਭ ਤੋਂ ਪਹਿਲਾ ਵੱਡਾ ਧਰਮ ਹੈ ਜੇਕਰ ਦਇਆ ਹੀ ਸਾਡੇ ਮਨ ਦੇ ਵਿੱਚ ਹੈ ਨਹੀਂ ਅਸੀਂ ਦੂਸਰੇ ਨਾਲ ਤੱਕੇ ਕਰ ਰਹੇ ਹਾਂ ਬੇਇਨਸਾਫੀਆਂ ਕਰ ਰਹੇ ਹਾਂ ਜ਼ੁਲਮ ਕਰ ਰਹੇ ਹਾਂ ਜ਼ਬਰ ਕਰ ਰਹੇ ਹਾਂ ਦਇਆ ਸਾਡੇ ਵਿੱਚ ਕਿੱਥੇ ਹੋ ਗਈ ਦਇਆ ਤੋਂ ਹੀ ਤਰੰਤ ਦਾ ਹੋਣਾ ਤੇ ਇੱਥੇ ਤਾਂ ਧਰਮ ਜਿਹੜੇ ਆ ਨਾਂ ਦੇ ਬਣਾ ਲੈ ਇਸ ਕਰਕੇ ਮਾਰਮਣੀ ਕਰ ਫਿੱਕੀ ਆਪਣੇ ਮਨ ਦੇ ਹੰਕਾਰ ਨੂੰ ਮਾਰ ਤੂੰ ਕਾਹਦਾ ਮਾਣ ਕਰਦਾ ਹੈ ਇਹ ਤਾਂ ਮਾਣ ਜਿਹੜਾ ਹੈ ਇਸ ਨੂੰ ਜਿੰਨੀ ਦੇਰ ਤੱਕ ਹੰਕਾਰ ਨੂੰ ਖਤਮ ਨਹੀਂ ਕਰ ਦਿੰਦਾ ਤੇਰਾ ਕੁਝ ਵੀ ਕੀਤਾ ਹੋਇਆ ਮਨਜ਼ੂਰ ਨਹੀਂ ਹੋ ਸਕਦਾ ਔਰ ਜਿੰਨੀ ਦੇਰ ਤੱਕ ਦਇਆ ਤੇਰੇ ਵਿੱਚ ਆਉਂਦੀ ਨਹੀਂ ਜਿੱਥੋਂ ਇਹ ਰਹਿਮਤ ਸ਼ੁਰੂ ਹੋਣੀ ਹੈ ਉਨਨੀ ਦੇ ਤੱਕ ਬਹਿਸ਼ਤ ਦਾ ਤੂੰ ਸੁਪਨਾ ਵੀ ਲੈਣਾ ਜਿਹੜਾ ਹੈ ਉਹ ਤੇਰੇ ਲਈ ਠੀਕ ਨਹੀਂ ਕਿਉਂਕਿ ਤੇਰੇ ਕਰਮ ਕੰਡ ਦੇ ਨਾਲ ਕੁਝ ਨਹੀਂ ਮੜਨਾ ਆਪ ਜਨਾਏ ਅਵਰ ਕੋ ਜਾਣੇ ਤਮ ਹੋਏ ਪਿਛਤ ਸ੍ਰੀ ਕੀ ਜਿਸ ਨੇ ਕਹਿੰਦੇ ਆਪਣੇ ਆਪ ਨੂੰ ਪਛਾਣ ਲਿਆ ਤੇ ਆਪਣੀ ਵਰਧਾ ਦੂਜਿਆਂ ਨੂੰ ਜਾਣ ਲਿਆ ਫਿਰ ਕਹਿੰਦੇ ਪਿਛਤ ਤਾਂ ਤੂੰ ਸ਼੍ਰੀਕ ਹੋ ਸਕਦਾ ਫਿਰ ਤੂੰ ਬਹਿਸ਼ਤ ਵਿੱਚ ਜਾ ਸਕਦਾ ਫਿਰ ਤੂੰ ਸਵਰਗ ਵਿੱਚ ਜਾ ਸਕਦਾ ਕਿਉਂਕਿ ਤੂੰ ਆਪਣੇ ਆਪ ਨੂੰ ਪਛਾਣ ਲਿਆ ਖੇੜੀ ਹੋ ਹੈ ਕਿ ਆਪਣੇ ਆਪ ਨੂੰ ਪਛਲਣਾ ਆਪਣੇ ਆਪ ਨੂੰ ਬੰਦਾ ਉਦੋਂ ਹੀ ਪਛਾਨ ਸਕਦਾ ਜਦੋਂ ਨੌ ਦਰਵਾਜ਼ੇ ਜਿਹੜੇ ਉਹਦੇ ਬੰਦ ਹੋ ਕੇ ਦਸਵਾਂ ਦਵਾਰ ਖੁੱਲ ਜਾਂਦਾ ਉਦੋਂ ਉਸ ਨੂੰ ਆਪਣੇ ਆਪ ਦਾ ਪਤਾ ਲੱਗ ਜਾਂਦਾ ਕਿ ਮੇਰੇ ਅੰਦਰ ਕੀ ਹੈ ਫਿਰ ਉਹ ਕਹਿੰਦਾ ਕਿ ਹਮਨੇ ਚੰਗੇ ਬੁਰਾ ਨਹੀਂ ਕੋਈ ਨਹੀਂ ਤਾਂ ਦੁਨੀਆ ਤੇ ਤਾਂ ਰਟੇ ਹੀ ਲੱਗੀ ਹੈ ਕਿ ਮੇਰੇ ਵਰਗਾ ਹੀ ਹਨ ਕੋਈ ਤੇ ਇੱਥੇ ਆ ਕੇ ਕਰਦੇ ਕੀ ਹੈ ਬਹੁਤ ਵੱਡੇ ਵੱਡੇ ਮਹਿਲ ਬਾੜੀਆਂ ਬਣਾਉਣ ਦੀ ਕੋਸ਼ਿਸ਼ ਕਰਦੇ ਗਹਿਰੀ ਕਰਕੇ ਨੀਵ ਖਦਾਈ ਉੱਪਰ ਮੰਡਪ ਛਾਏ ਮਾਰਕੰਡਾ ਕੋਹਦ ਕਾਏ ਜੰਤਰ ਮੁੰਡ ਬੁਲਾਏ ਮਾਰਕੰਡਾ ਜੀ ਕਿੰਨੇ ਇੰਡੀ ਲੰਬੀ ਉਮਰ ਹੋਈ ਹੈ ਉਹਨੇ ਕੋਈ ਮਕਾਨ ਨਹੀਂ ਬਣਾਇਆ ਮੰਡਪ ਨਹੀਂ ਬਣਾਇਆ ਕੱਖਾਂ ਦੀ ਕੁਲੀ ਦੇ ਵਿੱਚ ਜ਼ਿੰਦਗੀ ਗੁਜ਼ਾਰ ਕੇ ਉਹ ਦੱਸ ਕੇ ਗਿਆ ਕਿ ਦੁਨੀਆ ਤੋਂ ਲੈ ਕੇ ਨਹੀਂ ਜਾਣਾ ਕੁਝ ਵੀ ਪਰ ਅਸੀਂ ਮਹਿਲ ਬਾੜੀਆਂ ਬਣਾਉਣ ਲਈ ਬੜੀਆਂ ਡੁੰਗੀਆਂ ਡੁੰਗੀਆਂ ਨਹੀਂ ਰੱਖਦੇ ਉੱਤੇ بڑے ਮਹਿਲ ਸਾਧਦੇ ਜਿਦੋਂ ਕਿ ਰਹਿਣਾ ਕੁਛ ਨਹੀਂ ਹੈ ਨਾਲ ਜਾਣਾ ਕੁਛ ਨਹੀਂ ਹੈ ਸੋ ਆਪਣੇ ਆਪ ਨੂੰ ਨੇ ਪਛਾਣਿਆ ਮਾਰਕੰਡੇ ਨੇ ਆਪਣੇ ਆਪ ਨੂੰ ਪਛਾਣ ਲਿਆ ਕਿ ਜਾਣਾ ਹੈ ਇਥੋਂ ਇੱਥੇ ਰਹਿਣਾ ਕੁਛ ਨਹੀਂ ਹੈ ਉਸਨੇ ਕੱਖਾਂ ਦੀ ਕੁਲੀ ਦੇ ਵਿੱਚ ਹੀ ساری ਜ਼ਿੰਦਗੀ ਕੱਟੀ ਸੋ ਜੇ ਕਰ ਇਥੇ ਦੁਨੀਆਂ ਦੇ ਉੱਤੇ ਉਹਨਾਂ ਨੇ ਬਾਰ ਬਾਰ ਬਾਣੀ ਦੇ ਵਿੱਚ ਇਹ ਗੱਲ ਕਹੀ ਹੈ ਕਿ ਸਾਰੇ ਇਹ ਨਾਤੇ ਝੂਠੇ ਆ ਇਹ ਸਾਰੇ ਜਾਇਦਾਦ ਦੇ ਸੁਪਨੇ ਝੂਠੇ ਹੈ ਤਾਂ ਫਿਰ ਬੰਦੇ ਨੂੰ ਇਸ ਪਾਸੇ ਨੂੰ ਲੱਗ ਜਾਣਾ ਚਾਹੀਦਾ ਕਿ ਇਹਨਾਂ ਤੋਂ ਹੌਲੀ ਹੌਲੀ ਤਿਆਗ ਤੇ ਬਰਾਗ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਪਛਾਣ ਕਿ ਤੇਰਾ ਆਉਣਾ ਦੁਨੀਆ ਤੇ ਕਿਉਂ ਹੋਇਆ ਤੇ ਤੇ ਕਰਕੇ ਕੀ ਜਾਣਾ ਹੈ ਇੱਥੋਂ ਜਾਣਾ ਤੇਰੇ ਨਾਲ ਕੀ ਹੈ ਤੇ ਤੂੰ ਲੈ ਕੇ ਕੀ ਆਇਆ ਸੀ ਤੇ ਫਿਰ ਤੂੰ ਉੱਥੇ ਦਾ ਸ਼ਰੀਕ ਵੀ ਬਣ ਜਾਵੇਂਗਾ ਜਿਸ ਦੇ ਤੂੰ ਆਸਲਾ ਕੇ ਬੈਠ ਕੇ ਮੈਨੂੰ ਸਵਰਗ ਮਿਲੇ ਸਵਰਗ ਜਿਹੜਾ ਉਹ ਤਾਂ ਤੇਰੇ ਮਨ ਦੀ ਇਕਾਗਰਤਾ ਤੋਂ ਹੋਣਾ ਹੈ ਜਦੋਂ ਤੂੰ ਸਭ ਨੂੰ ਅੱਬਲ ਅੱਲਾ ਨੂੰ ਰਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜੱਗ ਉੱਪਜਿਆ ਕੋਣ ਭਲੇ ਕੋ ਮੰਦੇ ਇਹ ਜਦੋਂ ਤੂੰ ਪਛਾਣ ਗਿਆ ਦੂਸਰਿਆਂ ਨੂੰ ਆਪਣੇ ਵਰਗਾ ਜਾਣ ਲਿਆ ਤੇ ਫਿਰ ਤੂੰ ਸ਼ਰੀਕ ਬਣ ਸਕਦਾ ਭਾਈਵਾਲ ਬਣ ਸਕਦਾ ਮਿੱਟੀ ਇੱਕ ਵੇਖ ਧਰਨਨ ਤੰ ਮ ਬ੍ਰਹਮ ਪਛਾਨਾ ਕਹਿੰਦੇ ਉਸ ਪਰਮਾਤਮਾ ਨੇ ਇੱਕੋ ਮਿੱਟੀ ਦੇ ਕਈ ਪ੍ਰਕਾਰ ਦੇ ਇਹ ਜੀ ਬਣਾ ਦਿੱਤੇ ਮਿੱਟੀ ਇੱਕੋ ਹੀ ਹੈ ਪਰ ਇਹਨੂੰ ਪਛਾਨੂ ਉਹ ਹੀ ਜਿਸ ਨੇ ਆਪਣੇ ਆਪ ਨੂੰ ਜਾਣ ਲਿਆ ਜਿਸ ਨੇ ਇਹ ਦੇਖ ਲਿਆ ਕਤਤਾ ਬਕਤਾ ਸੰਤਾ ਸੋਈ ਆਪ ਵਿਚਾਰੇ ਸੁਗਿਆਨੀ ਹੋਈ ਉਹ ਬ੍ਰਹਮ ਪਛਾਨ ਲਿੰਦਾ ਫਿਰ ਜਿਸ ਨੇ ਆਪਣੇ ਆਪ ਨੂੰ ਜਾਣ ਲਿਆ ਕਿ ਉਸ ਨੂਰ ਇੱਕੋ ਤੋਂ ਹੀ ਇੱਕੋ ਹੀ ਮਿੱਟੀ ਦੇ ਅਸੀਂ ਬਰਤਨ ਹੈ ਪੰਜ ਤੱਤ ਦੇ ਅਸੀਂ ਪਤਲੇ ਹੈ ਇਥੋਂ ਜਾਣਾ ਹੈ ਵੱਖਰੇ ਵੱਖਰੇ ਤਰ੍ਹਾਂ ਦੇ ਉਹਨਾਂ ਰੂਪ ਬਣਾ ਦਿੱਤੇ ਵੱਖਰੀ ਵੱਖਰੀ ਤਰ੍ਹਾਂ ਦੀ ਉਹਨਾਂ ਬਰਤਨ ਸਾਜ ਦਿੱਤੇ ਸੋ ਮੱਟੀ ਇੱਕ ਅਨੇਕ ਕੇ ਸਾਜੀ ਸਾਜੀ ਸਰਜਨਹਾਰੇ ਨਾ ਕੁਛ ਕੋਚ ਮੱਟੀ ਕੇ ਭਾਂਡੇ ਨਾ ਕੁਛ ਕੋਚ ਕੁਮਾਰੇ ਵੱਖਰੇ ਵੱਖਰੇ ਜੋ ਸਾਡੇ ਰੂਪ ਬਣ ਗਏ ਸਭ ਦੇ ਬੋਲ ਬਣ ਗਏ ਸਭ ਦੇ ਲੋਕਾਂ ਦੇ ਵਿੱਚ ਵੱਖਰੇ ਵੱਖਰੇ ਪਹਿਰਾਵੇ ਬਣ ਗਏ ਪਰ ਇਹਨਾਂ ਦੇ ਨਾਲ ਕੁਝ ਨਹੀਂ ਹੋਣਾ ਕਿਉਂਕਿ ਮਾਲਕ ਇੱਕ ਹੈ ਆਏ ਇੱਕ ਤੋਂ ਹੈ ਜਾਣਾ ਇੱਕ ਜਗ੍ਹਾ ਹੈ ਜਿੰਨੇ ਮਰਜ਼ੀ ਅਸੀਂ ਵੱਖਰੇ ਵੱਖਰੇ ਪੇਸ ਬਣਾਈਏ ਵੱਖਰੇ ਵੱਖਰੇ ਕਮਕਣ ਕਰੀਏ ਇਹਨਾਂ ਦੇ ਨਾਲ ਕੁਝ ਨਹੀਂ ਹੋਣਾ ਸਿਰਫ ਤੇ ਸਿਰਫ ਆਪਣੇ ਆਪ ਨੂੰ ਪਛਾਨਣਾ ਹੈ ਕਿ ਮੈਂ ਕੌਣ ਹਾਂ ਆਇਆ ਕਿਉਂ ਹਾਂ ਕਿਸਨੇ ਮੈਨੂੰ ਭੇਜਿਆ ਹੈ ਜਾਣਾ ਕਿੱਥੇ ਕਹੇ ਕਬੀਰ ਪਿਛਤ ਛੋੜ ਕਰ ਦੋਜ ਕਿਸ ਸੁਮਨ ਮੰਨ ਕਹਿੰਦੇ ਹੈ ਬੰਦੇ ਹੈ ਜੀ ਤੂੰ ਤਾਂ ਇਹ ਕਰਕੇ ਰੁੱਝੇ ਵੀ ਰੱਖ ਲੈ ਕਲਮਾ ਵੀ ਪੜ੍ਹ ਲਈ ਨਵਾਜ਼ ਵੀ ਪੜ੍ਹ ਲਈ ਪਰ ਜੇਕਰ ਤੂੰ ਜੀਵ ਤੇ ਉਤੇ ਤੱਕਾ ਕੀਤਾ ਬੇਇਨਸਾਫੀ ਕੀਤੀ ਤਾਂ ਫਿਰ ਤਾ ਤੂੰ ਤਾਂ ਪਿਛਤਤਾ ਕੀ ਜਾਣਾ ਤੂੰ ਤਾਂ ਰਸਤਾ ਹੀ ਨਰਕ ਦਾ ਬਣਾ ਲਿਆ ਤੇਨੇ ਤਾਂ ਨਲਕ ਨਸੀਬ ਹੋਊਗਾ ਸੋ ਸਾਨੂੰ ਜੀਵ ਨੂੰ ਸਮਝਾ ਰਹੇ ਹੈ ਕਿ ਜੀਵਨ ਦੇ ਵਿੱਚ ਆਪ ਤੋਂ ਜੋ ਪਿੱਛੇ ਹੈ ਉਸ ਤੇ ਦਇਆ ਕਰਨੇ ਸਿੱਖੀਏ ਜੇਕਰ ਅਸੀਂ ਦਇਆ ਦੇ ਵਿੱਚ ਆਵਾਂਗੇ ਤਾਂ ਸਾਨੂੰ ਹੌਲੀ ਹੌਲੀ ਪਰਮਾਤਮਾ ਜਿਹੜਾ ਆਪਣੀ ਕਿਰਪਾ ਕਰੂਗਾ ਸਾਨੂੰ ਸੱਚ ਦੇ ਮਾਰਗ ਤੇ ਤੋਰੂਗਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਅਸੀਂ ਬਚ ਜਮਾਂਗੇ ਫਿਰ ਅਸੀਂ ਜੀਵਨ ਜਿਹੜਾ ਸਫਲ ਕਰਕੇ ਚਲ ਜਮਾਂਗੇ ਦੁਨੀਆ ਤੋਂ ਸੋ ਜੋ ਸਤਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ ਕਿ ਜੋ ਆਪਣੇ ਆਪ ਨੂੰ ਇੱਥੇ ਰਾਜ ਕਰਨ ਲਈ ਆਇਆ ਹੈ ਕਿ ਅਸੀਂ ਰਾਜੇ ਹਾਂ ਜਾਂ ਇੱਥੇ ਸੇ ਕੁਝ ਹੋਰ ਸਭਾਈ ਇੱਕ ਉਸ ਦੇ ਬੰਦੇ ਤੋਂ ਇੱਥੇ ਕੁਝ ਵੀ ਨਹੀਂ ਹੈ ਸਭ ਉਹ ਹੀ ਭੇਜਦੇ ਆ ਸੋ ਜੀਵ ਨੂੰ ਆਪਣੇ ਆਪ ਨੂੰ ਪਛਾਨਣ ਲਈ ਜੋ ਉਹ ਇੱਕ ਗੱਲ ਕਹਿ ਰਹੇ ਹੈ ਕਿ ਕਿਸੇ ਤੇ ਬੇਇਨਸਾਫੀ ਕਰਨ ਦੀ ਬਜਾਏ ਤਰਸ ਕਰ ਦਇਆ ਕਰਨ ਸਾਫ ਕਰ ਇਹ ਮਾਰਗ ਅਪਣਾਉਣ ਲਈ ਆਉ ਬੇਨਤੀ ਕਰੀਏ ਉਹਨਾਂ ਦੇ ਚਰਨਾਂ ਦੇ ਵਿੱਚ ਉਹ ਕਿਰਪਾ ਕਰਨ ਗੁਰੂ ਮਹਾਰਾਜ ਜੀ ਆਪਣੇ ਚਰਨਾਂ ਦਾ ਆਸਰਾ ਦੇਣ ਉਹਨਾਂ ਦੇ ਚਰਨਾਂ ਦਾ ਉਹ ਟਾਸਰਾ ਮਿਲੇ ਅਸ਼ੀਰਵਾਦ ਮਿਲੇ ਤਾਂ ਕਿ ਇਹ ਜਿਹੜਾ ਜੀਵਨ ਦਾ ਮਾਰਗ ਹੈ ਸੱਚ ਦਾ ਮਾਰਗ ਹੈ ਇਹ ਅਪਣਾਇਆ ਜਾ ਸਕੇ ਇੰਨੀਆਂ ਕੋ ਬੇਨਤੀਆਂ ਕਰਦੇ ਹੋਏ ਉਹਨਾਂ ਦੇ ਚਰਨਾਂ ਦੇ ਵਿੱਚ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ